ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੱਧਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਆਪਣੀ ਦੂਸਰੀ ਵੀਡੀਓ ਵਾਇਸ ਘਰ ਦੇ ਵਿੱਚ, ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਗੱਭਣ ਜਰਸੀ ਤੇ ਦੋ ਤੁਹਾਨੂੰ ਸੂਈਆਂ ਵੈੜਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ। ਤੁਸੀਂ ਸੁਣਾਓ, ਠੀਕ ਠਾਕ?
ਸਭ ਵਧੀਆ ਜੀ। ਵੇਖ ਗਿਆ ਮਾਲ ਉਦਣ ਵਾਲਾ ਫਿਰ?
ਵਧੀਆ ਜੀ। ਮੈਂ ਨਾ ਵੀਰ ਜੀ ਮੱਟੋ ਮੱਟੀ ਕੇ ਸ਼ਾਮਾਂ ਦੀ ਗਾਈ।
ਠੀਕ ਆ, ਅੱਜ ਫੇਰ ਤਿੰਨ ਹੀ ਆ।
ਹਾਂਜੀ ਹਾਂਜੀ, ਤਿੰਨ ਹੀ ਆ ਵੀਰ ਜੀ, ਦੋ ਸੂਈਆਂ ਤੇ ਇੱਕ ਗੱਭਣ।
ਚਲੋ ਨਾਮ ਦੱਸ ਦੇ ਕਰੀ।
ਸਰਵਣ ਸਿੰਘ ਜੀ, ਪਿੰਡ ਪੱਧਰੀ ਤੇ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਤੇ ਅਟਾਰੀ ਬਾਰਡਰ ਘਰਿੰਡੇ ਤੋਂ ਨਾਲ ਹੀ ਸੱਜੇ ਮੁੜ ਕੇ ਜੀ।
ਹਾਂਜੀ, ਤੇ ਲਾਗੇ ਅਟਾਰੀ ਬਾਰਡਰ ਪੈ ਜਾਂਦਾ, ਘਰਿੰਡੇ ਦੇ ਲਾਗੇ ਹੀ ਆ ਬਿਲਕੁਲ, ਹਨਾ?
ਹਾਂਜੀ,
ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦੇ ਇੱਕ ਵਾਰੀ।
ਪਚਾਨਵੇਂ ਨੌ ਅਠਾਈ ਸਤਾਰਾਂ ਪੰਜ ਇਕਤਾਲੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਠੀਕ ਹੈ।
ਚਲੋ ਫਿਰ ਸ਼ੁਰੂਆਤ ਆਪਾਂ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਇੱਧਰ।
ਬਹੁਤ ਠੰਡੀ ਹੈ ਵੀਰ ਜੀ, ਚੈੱਕ ਕਰੋ, ਚੈੱਕ ਕਰੋ ਵੀਰ, ਕੋਈ ਭੂਰ ਛੱਟਾ ਨਹੀਂ,
ਇਹਦੇ ਥਣ ਵੀ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ। ਹਾਂ, ਦੇਖ ਸਕਦੇ ਜਵਾਬ। ਠੀਕ ਹੈ ਜੀ, ਤੇ ਬਾਕੀ ਹੈਗੀ ਵੀ ਜਿਹੜੀ ਪੂਰੀ ਠੰਡੀ ਧੀਰੀ ਆ ਜਿਹੜੀ।
ਭਾਵੇਂ ਬੱਚਾ ਬਹਿ ਜੇ ਥੱਲੇ।
ਠੀਕ ਹੈ ਜੀ। ਕਿੰਨਾ ਚਿਰ ਹੋ ਗਿਆ ਵੀਰ ਜੀ ਨਾ ਸੂਈ ਨੂੰ?
ਇਹਨੂੰ ਵੀਰ ਜੀ ਕੋਈ ਪੰਦਰਾਂ ਦਿਨ ਹੋ ਗਏ। ਉਹ ਬੱਚਾ ਬੱਜਾ ਜੀ ਇਹਦਾ ਚਿੱਟੇ ਰੰਗ ਦਾ।
ਚਿੱਟਾ ਵੱਛਾ ਜੀ ਜਿਹੜਾ ਇਹਦਾ। ਠੀਕ ਹੈ, ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਦੁੱਧ ਵੀਰ ਜੀ ਇਹ ਥੱਲੇ ਬਾਰਾਂ ਲੀਟਰ ਪੂਰਾ ਠੰਡਾ ਕਰਕੇ, ਪੱਕਾ ਦੁੱਧ ਬਾਰਾਂ ਲੀਟਰ ਜੀ।
ਬਾਰਾਂ ਲੀਟਰ ਹੈਗਾ ਪੱਕਾ ਦੁੱਧ। ਤੋਰ ਹਾਂ ਫਿਰ ਇੱਕ ਵਾਰੀ ਇਹਨੂੰ।
ਬਹੁਤ ਠੰਡੀ ਵੀਰ ਜੀ।
ਉਤਰਾ ਇਹ ਹੈ ਕਿ ਜਿਹੜੀ ਰੰਗ ਰੂਪ ਦੀ ਚੰਗੀ ਆ, ਤੇ ਦੁੱਧ ਮੌਕੇ ਤੇ ਜਿਹੜਾ ਬਾਰਾਂ ਲੀਟਰ ਜਿਹੜਾ ਕਹਿੰਦੇ ਕਿ ਹੈਗਾ ਵਾ। ਆ ਜਿਹੜਾ ਹੈ ਵੀਰ ਜੀ, ਹੈਗੀ ਵੀ ਜਿਹੜੀ ਠੰਡੀ ਧੀਰੀ ਆ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਵੀਰ ਜੀ ਵੇਚਣ ਨੂੰ ਤਾਂ ਭਾਵੇਂ ਪੰਜਾਹ ਹਜ਼ਾਰ ਦੀ ਵੇਚਦੀ ਹੈ, ਪਰ ਆਪਾਂ ਚਾਲੀ ਹਜ਼ਾਰ ਮੁੱਲ ਕਰਦੇ ਇਹਦਾ ਜੀ।
ਹਾਂਜੀ, ਠੀਕ ਹੈ। ਤੇ ਦੇਣੀ ਕਿੰਨੇ ਦੀ ਆਪਾਂ ਜੀ?
ਤੁਸੀਂ ਮਾਨ ਕਰਾ ਲਓ ਕਰਾਉਣਾ। ਮੈਂ ਤਾਂ ਵੀਰ ਜੀ ਅਠੱਤੀ ਹਜ਼ਾਰ ਦੀ ਦੇ ਦਈਏ।
ਵਿੱਚੋਂ ਕਰਦੀ ਕੁਛ ਮਾਨ ਹੋਰ, ਦੋ ਹਜ਼ਾਰ ਛੋਟ ਕਰ ਦਈਏ ਫਿਰ ਹੋਰ।
ਵੇਖ ਲਓ, ਤੁਸੀਂ ਕਰ ਦਿਓ, ਕਰ ਦਈਏ ਜੀ।
ਠੀਕ ਹੈ, ਛੱਤੀ ਹਜ਼ਾਰ ਦੀ ਦੇ ਦੋਗੇ।
ਛੱਤੀ ਹਜ਼ਾਰ ਦੇ ਦਾਂਗੇ ਵੀਰ ਜੀ, ਦੋ ਸੌ ਰੁਪਈਆ ਛੋਟ ਵੀ ਕਰ ਦਾਂਗੇ।
ਠੀਕ ਠੀਕ ਹੈ ਜੀ।
ਠੀਕ ਹੈ ਵੀਰ ਜੀ।
ਤੇ ਇੱਕ ਆ ਵੀ ਹੁਣ ਜਰਸੀ ਕ੍ਰੋਸ ਆ, ਇਹਦਾ ਸੂਆ ਕਿੰਨਾ ਜੀ ਵੀਰ ਜੀ?
ਇਹਦਾ ਵੀਰ ਜੀ ਦੂਜਾ ਸੂਆ, ਦੋਵਾਂ ਦਾ ਦੂਜਾ ਦੂਜਾ ਜੀ।
ਠੀਕ ਹੈ ਜੀ।
ਹਾਂਜੀ,
ਇਹਨੂੰ ਕਿੰਨਾ ਕੁ ਚਿਰ ਹੋਇਆ ਜੀ ਸੂਈ ਨੂੰ?
ਇਹਨੂੰ ਵੀਰ ਜੀ ਉਹ ਵੱਛੀ ਆ ਤੇ ਨਾਲ ਹੀ ਨਾੜੂ, ਅਜੇ ਚੌਦਾਂ ਪੰਦਰਾਂ ਦਿਨ ਹੋਏ ਸੂਈ ਨੂੰ।
ਠੀਕ ਹੈ, ਉਹ ਇੱਧਰਲੀ ਵੱਛੀ ਆ ਜਿਹੜੀ ਇਹਦੀ।
ਹਾਂਜੀ ਹਾਂਜੀ, ਵੱਛੀ ਲਾਲ ਜੀ।
ਠੀਕ ਹੈ ਜੀ, ਤੇ ਇਹਦੇ ਵੀ ਥਣ ਤੁਹਾਨੂੰ ਦਿਖਾ ਦਈਏ ਲਾਗੇ ਤੋਂ।
ਹਾਂਜੀ, ਥਣ ਵੇਖੋ, ਇਹਨੂੰ ਵੀਰ ਜੀ ਵੰਗਾ ਪਾਈਦਾ ਜੀ।
ਠੀਕ ਹੈ, ਇਹ ਥੋੜਾ ਡਰਦੀ ਡਰਦੀ ਜੀ ਆ।
ਹਾਂਜੀ, ਵੱਛੀ ਲਿਆ ਰਾਜੂ ਲਾ ਕੇ। ਇਹ ਫੋਨ ਤੋਂ ਡਰਦੀ ਜੀ।
ਹਾਂ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ।
ਵੱਛੀ ਲਿਆ ਰਾਜੂ ਲਾ ਕੇ।
ਤੇ ਇਹਦੇ ਕੋਲ ਕਿੰਨਾ ਹੀ ਦੁੱਧ ਵਿੱਚ?
ਇਹਦੇ ਥੱਲੇ ਵੀਰ ਜੀ ਬਾਰਾਂ ਲੀਟਰ ਹੀ ਕਵਾਂਗੇ, ਪੂਰਾ ਬਾਰਾਂ ਲੀਟਰ ਹੀ ਠੰਡਾ ਕਰਕੇ।
ਅੱਛਾ, ਇਹਦੇ ਕੋਲ ਵੀ ਠੀਕ ਹੈ ਜੀ,
ਦੋ ਟਾਈਮ ਚੋਵੇ ਕੋਈ, ਤਿੰਨ ਟਾਈਮ ਚੋਵੇ।
ਠੀਕ ਹੈ ਜੀ।
ਹਾਂਜੀ, ਧਾਰਾ ਮਾਰਦੀ ਵੀਰ ਜੀ, ਚੈੱਕ ਕਰੋ ਵੀਰ ਜੀ ਥਣ।
ਖੋਲੋ ਫਿਰ, ਤੋਰ ਦਈਏ ਇਹਨਾਂ ਨੂੰ। ਚਲੋ ਦਿਖਾ ਦਈਏ ਫਿਰ ਇਹਦੀ।
ਮੈਂ ਗਾੜੀ ਬੰਦ ਹੈ ਜੀ, ਚੈੱਕ ਕਰੋ ਵੀਰ ਜੀ,
ਆਹ ਦੇਖ ਸਕਦੇ ਜੀ,
ਐ ਬੰਬੀ ਵਾਂਗੂ ਆਉਂਦੇ ਥਣ ਜੀ।
ਉਤਰ ਹੈਗੀ, ਇਹ ਵੀ ਠੰਡੀ ਧੀਰੀ ਆ।
ਹਾਂਜੀ, ਵੰਗਾ ਭਾਈ ਦਾ ਜੀ,
ਇਹਨੂੰ ਕਹਿੰਦੇ ਕਿ ਰੱਸੀ ਪਾ ਲਈ ਦੀ ਚੋਣ ਲੱਗਾ। ਤੋਰੋ ਇੱਕ।
ਇੱਥੇ ਬੰਦ ਰਹਿ ਆ ਚਲੇ।
ਬਾਕੀ ਥਣ ਬੜਾ ਪਿਆਰਾ ਜਿਹੜਾ ਇਹਦੇ ਕੋਲ ਵੀ। ਦੁੱਧ ਇਹਦੇ ਕੋਲ ਵੀ ਬਾਰਾਂ ਲੀਟਰ ਜਿਹੜਾ ਤਿਆਰ ਦੱਸਦੇ ਆ। ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ। ਕਈ ਵਾਰੀ ਪਸ਼ੂ ਜਿਹੜਾ ਬਾਹਰਲੇ ਬੰਦੇ ਤੋਂ ਡਰ ਵੀ ਜਾਂਦਾ ਵਾ। ਹਾਂ, ਦੇਖ ਸਕਦੇ, ਥੋੜਾ ਡਰਦੀ ਡਰਦੀ ਜੀ ਆ ਸਾਡੇ ਕੋਲ।
ਕੈਮਰੇ ਤੋਂ ਡਰਦੀ ਵੀਰ ਜੀ ਥੋੜਾ ਜਿਹਾ, ਬਾਕੀ ਚੋਣ ਚ ਠੰਡੀ ਹੈ, ਵੰਗਾ ਪਾ ਕੇ ਕੋਈ ਗੱਲ ਨਹੀਂ।
ਤੇ ਠੀਕ ਆ। ਤੇ ਇਹਦਾ ਮੁੱਲ ਵੀ ਜੀ?
ਇਹ ਵੀ ਵੀਰ ਜੀ ਵੇਚਣ ਨੂੰ ਭਾਵੇਂ ਪੰਤਾਲੀ ਹਜ਼ਾਰ ਦੀ ਵੇਚਦੀ ਆ, ਆਪਾਂ ਚਾਲੀ ਹਜ਼ਾਰ ਮੁੱਲ ਕਰਦੇ ਜੀ।
ਅੱਛਾ, ਤੇ ਇਹ ਕਿੰਨੇ ਦੀ ਦੇ ਦਈਏ?
ਤੇ ਗਾੜੀ ਮਾਨ ਕਰਾ ਲਓ ਤੁਸੀਂ, ਮੈਂ ਤਾਂ ਨਾ ਵੀ ਅਠੱਤੀ ਦੀ ਦੇ ਦਈਏ।
ਕਿੰਨੇ ਦੀ ਦੇ ਦਈਏ? ਕਰ ਦਈਏ ਬਰਾਬਰ ਹੀ, ਨਹੀਂ ਤੇ ਫਿਰ ਭਾਵੇਂ ਛੱਤੀ ਦੀ ਕੋਈ ਉਹ ਲੈ ਜੇ, ਭਾਵੇਂ ਕੋਈ ਉਹ ਲੈ ਜੇ।
ਵੇਖ ਲਓ, ਕਰ ਦਿਓ ਵੀਰ ਜੀ, ਭਾਵੇਂ ਉਹ ਲੈ ਜੇ।
ਠੀਕ ਹੈ ਜੀ,
ਇਹ ਜਿਹੜੀਆਂ ਵੈੜਾਂ ਵੀਰ ਜੀ ਇੱਥੋਂ ਹੀ ਮਿਲਣਗੀਆਂ ਇੰਨੇ ਇੰਨੇ ਮੁੱਲ ਦੀਆਂ।
ਠੀਕ ਹੈ ਜੀ, ਠੀਕ ਹੈ।
ਚੋਗੇ ਖੜੇ ਦੋ ਤਿੰਨ ਟਾਈਮ ਜਦੋਂ ਮਰਜ਼ੀ
ਇਹ ਹੈ ਕਿ ਸੂਈਆਂ ਸਵਾਈਆਂ ਦੇ ਚਵਾਈ ਹੋ ਜਾਣੀ ਹੈ ਨਾ, ਕਿ ਦੋ ਟਾਈਮ ਚੋ ਕੇ ਆਪਣੀ ਖੜੇ।
ਚਵਾਈ, ਹਾਂ ਚੋਗੇ ਖੜੇ ਵੀਰ ਜੀ, ਚੋਗੇ ਪੂਰਾ ਵੀਰ ਜੀ।
ਦੁੱਧ ਬਾਰਾਂ ਲੀਟਰ ਹੋਵੇ ਤੇ ਲੈ ਜੇ, ਤੇ ਨਾ ਹੋਵੇ ਤੇ ਇੱਥੇ ਰਹਿਣ ਦੇ।
ਹਾਂ, ਨਹੀਂ ਤਾਂ ਰਹਿਣ ਦੇ, ਰਹਿਣ ਦੇ।
ਤੇ ਹੁਣ ਆ ਗਈ ਆਪਣੇ ਕੋਲ ਗੱਭਣ ਆ ਗਈ ਜੀ ਇੱਕ। ਬਾਕੀ ਆ ਥਣਾਂ ਦਾ ਸਾਈਜ਼ ਗੈਪ ਵੀ ਤੁਸੀਂ ਦੇਖ ਸਕਦੇ ਜੀ।
ਦੁੱਧ ਭਰ ਦੂ ਵੀਰ ਜੀ ਪੰਦਰਾਂ ਸੋਲਾਂ ਲੀਟਰ ਆਰਾਮ ਨਾਲ।
ਪੰਦਰਾਂ ਸੋਲਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾ ਦੂਗੀ। ਬਾਕੀ ਅਜੇ ਤਿਆਰ ਹੋਣੀ ਆ ਥੱਲਿਓਂ।
ਅਜੇ ਦੋ ਤਿੰਨ ਨਾ ਲੈ, ਇਹ ਢਿੱਲਾਂ ਬੜੀਆਂ ਜੀ।
ਅੱਜ ਲਾਇਆ ਵੀਰ ਜੀ। ਉਸ ਤਰ੍ਹਾਂ ਜਿਹੜੇ ਜਰਸੀਆਂ ਦੇ ਹਿਸਾਬ ਨਾਲ ਲਾਈਏ ਤੇ ਕੱਦ ਕਾਠ ਇਹਦਾ ਚੰਗਾ।
ਤੇ ਇਹਦਾ ਵੀਰ ਜੀ ਫਿਰ ਕੀ ਰੱਖਣਾ ਜੀ ਮੁੱਲ?
ਵੇਚਣ ਦੇ ਵੀਰ ਜੀ ਭਾਵੇਂ ਪੰਜਾਹ ਦੀ ਵੇਚਦੀ ਹੈ, ਪਰ ਆਪਣਾ ਇਹਦਾ ਮੁੱਲ ਚਾਲੀ ਹਜ਼ਾਰ ਰੁਪਈਆ ਹੀ ਆ।
ਹਾਂਜੀ। ਅੱਛਾ, ਇਹ ਜੈਸ ਨੋ ਕਰ ਦਿਓ ਆਪ ਹੀ।
ਇਹ ਵੀਰ ਜੀ ਪੂਰੇ ਅਠੱਤੀ ਦੀ ਦੇ ਦਾਂਗੇ।
ਅੱਛਾ, ਪੂਰੇ ਅਠੱਤੀ ਦੀ।
ਅਠੱਤੀ ਦੀ, ਦੋ ਸੌ ਰੁਪਈਆ ਮਾਨ ਕਰਾਂਗੇ ਵਿੱਚ ਵੀਰ ਜੀ, ਮੌਕੇ ਤੇ ਮਾਨਤਾ।
ਠੀਕ ਹੈ, ਚਲੋ ਮੌਕੇ ਤੇ ਮਾਨਤਨ ਕਰ ਦਿਓ ਤੇ। ਠੀਕ ਹੈ ਜੀ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਵੀਰ ਜੀ ਜਿਹੜਾ ਵੀ ਕੋਈ ਗੱਭਣ ਚੈੱਕ ਕਰਕੇ ਖੜੇ, ਪਾਸ ਕਰਕੇ ਖੜੇ, ਸੂਈਆਂ ਚੋ ਕੇ ਖੜੇ, ਤਸੱਲੀ ਕਰਕੇ ਖੜੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਗੱਬਨ ਜਿਹੜੀ ਆ ਕਹਿੰਦੇ ਕਿ ਇੱਥੇ ਪਾਸ ਕਰਕੇ ਖੜੇ, ਤੇ ਸੂਈਆਂ ਵਾ ਜਿਹੜੀਆਂ ਉਹ ਆਪਣੀ ਕੋਈ ਵੀਰ ਇੱਥੇ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਆਪਣੇ ਇੱਥੇ ਚੰਗੀ ਤਰ੍ਹਾਂ ਤਸੱਲੀ ਕਰਕੇ ਲੈ ਜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।